ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਗਣਤੰਤਰ ਦਿਹਾੜੇ ਨੂੰ ਜਿੱਥੇ ਪੁਲਿਸ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਸੁਰੱਖਿਆ ਨੂੰ ਜਿਹੜਾ ਹੈ ਉਹ ਮੁਕੰਮਲ ਮਨਾਇਆ ਜਾ ਰਿਹਾ, ਤੇ ਉੱਥੇ ਹੀ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਪਠਾਨਕੋਟ ਦੀਆਂ ਦਿਖਾ ਰਹੇ ਹਾਂ ਕਿ ਪਠਾਨਕੋਟ ਵਿਖੇ ਐਮਐਫ ਫਾਰੂਕੀ ADGP ਪੰਜਾਬ ਜਿਹੜੇ ਨੇ ਉਹਨਾਂ ਨੇ ਸ਼ਿਰਕਤ ਕੀਤੀ ਹੈ ਪਠਾਨਕੋਟ ਵਿਖੇ, ਜਿੱਥੇ ਪੁਲਿਸ ਫੋਰਸ ਦੇ ਨਾਲ ਉਹਨਾਂ ਨੇ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਕਿਸ ਤਰ੍ਹਾਂ ਦੇ ਨਾਲ ਜਿਹੜੇ ਨੇ ਟੈਕਨੋਲੋਜੀ ਗੈਜਟਸ ਜਿਹੜੇ ਨੇ ਉਹ ਯੂਜ਼ ਕੀਤੇ ਜਾ ਰਹੇ ਨੇ ਤੇ ਟੈਕਨੋਲੋਜੀ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਸੁਰੱਖਿਆ ਨੂੰ ਮੁਕੰਮਲ ਬਣਾਇਆ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਦੇ ਸਰਚ ਆਪਰੇਸ਼ਨ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ, ਇੰਟਰਸਟੇਟ ਨਾਕੇ ਹੋਣ ਜਾਂ ਫਿਰ ਪੁਲਿਸ ਵੱਲੋਂ ਜਿਹੜੇ ਨੇ ਉਹ ਸਰਚ ਆਪਰੇਸ਼ਨ ਕੀਤੇ ਜਾਣ ਹੋਣ, ਇਸ ਬਾਰੇ ਪੂਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ। ਤੇ ਇਸ ਮੌਕੇ ਤੇ ਐਸਐਸਪੀ ਪਠਾਨਕੋਟ ਜਿਹੜੇ ਰਜਿੰਦਰ ਸਿੰਘ ਢਿੱਲੋਂ ਉਹਨਾਂ ਦੇ ਨਾਲ ਵੀ ਜਿਹੜੇ ਨੇ ਨਜ਼ਰ ਆਏ, ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਨਾਲ ਉਹਨਾਂ ਦੀ ਖਾਸ ਗੱਲਬਾਤ ਜਿਹੜੀ ਹੋ ਰਹੀ ਹੈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਇਸ ਮੌਕੇ ਤੇ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਹੈ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਪੁਲਿਸ ਦੇ ਵੱਲੋਂ ਜਿਹੜੀ ਹੈ ਤੁਰੰਤ ਕਾਰਵਾਈ ਕੀਤੀ ਜਾਵੇਗੀ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਉੱਥੇ ਹੀ ਪੁਲਿਸ ਕਰਮਚਾਰੀਆਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਗਣਤੰਤਰ ਦਿਹਾੜੇ ਨੂੰ ਬੜੇ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਨਾਇਆ ਜਾ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਤੇ ਗੱਲਬਾਤ ਕਰ ਲੈਂਦੇ ਆ ਆਈਪੀਐਸ ADGP ਪੰਜਾਬ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਜਿਹੜਾ ਹੈ ਉਹ ਪੁਖਤਾ ਬਣਾਉਣ ਦੇ ਲਈ ਇੱਥੇ ਪਹੁੰਚੇ ਨੇ ਤੇ ਦੌਰਾ ਕੀਤਾ ਜਾ ਰਿਹਾ ਹੈ। ਤਮਾਮ ਜਾਣਕਾਰੀ ਜਿਹੜੀ ਹੈ ਉਹ ਲਵਾਂਗੇ, ਆਓ ਦੇਖ ਲੈਂਦੇ ਹਾਂ ਇਹ ਤਸਵੀਰਾਂ।
ਦੇਖੋ, ਅੱਜ ਮੈਂ ਸਪੈਸ਼ਲੀ ਇੱਥੇ ਆਇਆ ਹੋਇਆ ਐਸਐਸਪੀ ਸਾਹਿਬ ਨਾਲ ਮਿਲ ਕੇ ਥਾਣੇ ਦੀ ਸੁਰੱਖਿਆ ਦਾ ਵੀ ਆਪਾਂ ਜਾਇਜ਼ਾ ਲੈ ਰਹੇ ਹੈਗੇ। ਇਹ ਲਗਾਤਾਰ ਸਾਡੇ ਆਪਰੇਸ਼ਨ ਚੱਲ ਰਹੇ ਨੇ, ਜਿਹਦੇ ਵਿੱਚ search and cordon and search ਵੀ ਚੱਲਦਾ ਹੈਗਾ। ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਲਗਾਤਾਰ ਸਾਡੇ ਵੱਲੋਂ ਆਪਰੇਸ਼ਨ ਚਲਾਏ ਜਾਂਦੇ ਰਹਿੰਦੇ ਨੇ। ਅੱਜ ਦਾ ਜਿਹੜਾ ਇਹ ਦੌਰਾ ਹੈਗਾ, ਉਹ ਸਪੈਸ਼ਲੀ ਗਣਤੰਤਰ ਦਿਵਸ ਨੂੰ ਦੇਖਦੇ ਹੋਏ ਸੁਰੱਖਿਆ ਦੇ ਜਿਹੜੇ ਆਪਣੇ ਇੰਤਜ਼ਾਮਾਤ ਹੈਗੇ ਨੇ, ਉਹਨੂੰ ਇੱਕ ਵਾਰੀ ਰੀਵਿਜ਼ਿਟ ਕਰਨ ਲਈ ਮੈਂ ਆਇਆ ਹੋਇਆ ਇੱਥੇ। ਪੂਰੇ ਪੰਜਾਬ 'ਚ ਆਫੀਸਰਸ ਵਿਜ਼ਿਟ ਕਰ ਰਹੇ ਨੇ, ਹਰ ਇੱਕ ਡਿਸਟ੍ਰਿਕਟ 'ਚ ADGP ਸਾਹਿਬਾਨ ਜਿੰਨੇ ਹੈਗੇ ਨੇ ਸਾਡੇ ਤੇ ਸੀਨੀਅਰ ਆਫੀਸਰਸ ਹੈੱਡਕੁਆਟਰ ਤੋਂ ਹੈਗੇ ਨੇ, ਉਹ ਵੀ ਸਾਰੇ ਵਿਜ਼ਿਟ ਕਰ ਰਹੇ ਨੇ ਤਾਂ ਕਿ ਇਹ ਜਿਹੜਾ ਸਾਡਾ 26 ਜਨਵਰੀ ਦਾ ਪ੍ਰੋਗਰਾਮ ਹੈਗਾ, ਇਹ ਬਿਲਕੁਲ ਸ਼ਾਂਤੀਪੂਰਵਕ ਤੇ ਬਗੈਰ ਕਿਸੇ ਵਿਘਨ ਦੇ ਸੰਪੰਨ ਹੋ ਸਕੇ। ਇਸ ਤੋਂ ਇਲਾਵਾ ਜਿਹੜੀ ਆਮ ਸੁਰੱਖਿਆ ਹਾਲਾਤ ਹੈਗੇ ਨੇ, ਉਹਦੇ ਵਿੱਚ ਜਿਸ ਤਰੀਕੇ ਨਾਲ ਮਾੜੀ ਮੋਟੀ ਘਟਨਾਵਾਂ ਹੋਈਆਂ ਸੀਗੀਆਂ, ਕਿਤੇ ਗ੍ਰੇਨੇਡ ਹਰਲਿੰਗ ਹੋ ਗਈ ਜਾਂ ਕੁਝ ਹੋਰ ਹੋ ਗਿਆ, ਉਹਦੇ ਵਿੱਚ ਵੀ ਆਪਾਂ ਸੁਰੱਖਿਆ ਦੇ ਮਜ਼ਬੂਤ ਪ੍ਰਬੰਧ ਕਰ ਰਹੇ ਹੈਗੇ ਤਾਂ ਕਿ ਕਿਸੇ ਵੀ ਤਰੀਕੇ ਨਾਲ ਜਿਹੜੇ ਇਹ ਮਾੜੇ ਅਨਸਰ ਹੈਗੇ, ਉਹਨੂੰ ਕੋਈ ਸਪੇਸ ਨਾ ਮਿਲ ਸਕੇ।
ਪਠਾਨਕੋਟ ਸਰ, ਪਠਾਨਕੋਟ ਨੂੰ ਕਰਕੇ ਕਾਫੀ ਪ੍ਰਵਾਸੀ।
ਦੇਖੋ, ਤੁਹਾਨੂੰ ਤਾਂ ਪਤਾ ਹੀ ਹੈਗਾ ਕਿ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਐਸਐਸਪੀ ਸਾਹਿਬ ਕਰਵਾ ਰਹੇ ਨੇ, ਅਲਰਟ ਹੈਗੇ ਨੇ, is a very fine officer. PunjabPolice ਦੇ ਜਿੰਨੇ ਬਿਹਤਰੀਨ ਆਫੀਸਰ ਹੈ, ਉਹਦੇ ਵਿੱਚੋਂ ਇੱਕ ਨੇ ਤੇ ਇਹਨਾਂ ਵੱਲੋਂ ਜਿੰਨੇ ਵੀ ਉਪਰਾਲੇ ਕੀਤੇ ਗਏ ਨੇ, ਬਹੁਤ ਸ਼ਲਾਘਾਯੋਗ ਹੈਗੇ। ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਐਂਟਰੀ ਪੁਆਇੰਟ ਹੈਗੇ ਨੇ, ਐਗਜ਼ਿਟ ਪੁਆਇੰਟ ਹੈਗਾ ਪਠਾਨਕੋਟ ਦਾ, ਉਹਦੇ ਵਿੱਚ ਨਾਕੇ ਲੱਗੇ ਹੋਏ। ਉਹਦੇ ਵਿੱਚ ਟੈਕਨੋਲੋਜੀਕਲ ਐਡਵਾਂਸਮੈਂਟ ਕਰਕੇ ਸਾਡੇ ਕੋਲ ਆਪਣਾ ਜਿਹੜਾ ਰਿਕਾਰਡ ਹੈਗਾ, ਸਾਰੇ ਕ੍ਰਿਮੀਨਲ ਜਿੰਨੇ ਹੈਗੇ, ਉਹਦਾ ਇੱਕ ਪਾਇਸ ਕਰਕੇ ਸਾਡੇ ਕੋਲ ਸੌਫਟਵੇਅਰ ਹੈਗਾ, ਉਹਦੇ ਵਿੱਚ ਸਾਰਿਆਂ ਦੀ ਇਨਫੋਰਮੇਸ਼ਨ ਹੈਗੀ। ਉਹਨਾਂ ਦੀ ਚੈਕਿੰਗ ਕਰਾਈ ਜਾਂਦੀ ਹੈਗੀ, ਗੱਡੀਆਂ ਦੀ ਚੈਕਿੰਗ ਕਰਾਈ ਜਾਂਦੀ ਹੈਗੀ। ਇਲੀਗਲ ਨੰਬਰ ਜਿਹੜੇ ਹੈਗੇ ਨੇ, ਉਹ ਜੇ ਅਗਰ ਗੱਡੀਆਂ ਤੇ ਲੱਗੇ ਹੋਣ, ਉਹਨੂੰ ਸਪੌਟ ਕੀਤਾ ਜਾਂਦਾ ਹੈ। ਇਸੀ ਤਰੀਕੇ ਨਾਲ ਸਾਰੇ ਮਾਈਗ੍ਰੈਂਟ ਜਿਹੜੇ ਹੈਗੇ ਨੇ ਜਾਂ ਇੱਥੇ ਆ ਕਰਕੇ ਬਾਹਰਲੇ ਏਰੀਆ ਤੋਂ ਜਿਹੜੇ ਆ ਰਹੇ ਕੇ ਰਹਿ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈਗੀ। ਇਹਦੇ ਇਲਾਵਾ ਜਿਹੜੇ ਖਾਸ ਤੌਰ ਤੇ ਸੈਕੰਡ ਲਾਈਨ ਆਫ ਡਿਫੈਂਸ ਹੈਗੀ, ਉਹਦੇ ਵਿੱਚ ਨਾਕੇ ਲੱਗੇ ਹੋਏ ਨੇ। ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਬਹੁਤ ਵਧੀਆ ਐਸਐਸਪੀ ਸਾਹਿਬ ਨੇ ਇੱਥੇ ਮੇਨਟੇਨ ਕੀਤਾ ਹੋਇਆ ਦੂਜੇ ਹੋਰ ਡਿਸਟ੍ਰਿਕਟਾਂ ਨਾਲ ਜਿਹੜੇ ਬਾਰਡਰ ਲੱਗਦੇ ਨੇ ਦੂਜੀ ਸਟੇਟਾਂ ਦੇ। ਇਸ ਕਰਕੇ ਮੈਂ ਕਹਾਂਗਾ ਕਿ ਬਹੁਤ ਸੈਟਿਸਫੈਕਟਰੀ ਤੇ ਤਿਆਰੀ ਹੈਗੀ ਸਾਡੀ ਐਂਡ ਫੋਰਸ is alert. ਤੇ ਆਪਾਂ ਇਹ ਜਿਹੜਾ 26 ਜਨਵਰੀ ਦਾ ਪ੍ਰੋਗਰਾਮ ਹੈਗਾ ਤੇ ਉਸ ਤੋਂ ਬਾਅਦ ਵੀ ਜਿਹੜੀ ਵਿਵਸਥਾ ਹੈਗੀ, ਉਹਨੂੰ ਵਧੀਆ ਤਰੀਕੇ ਨਾਲ ਚਲਾਵਾਂਗੇ।
ਡਿਸਟ੍ਰਿਕਟ ਕੀਤੀ ਜਾਂਦੀ?
ਨਹੀਂ, ਐਕਸਟਰਾ ਫੋਰਸ ਵੀ ਡਿਪਲੋਏ ਕੀਤੀ ਜਾਂਦੀ ਹੈਗੀ ਲੋੜ ਦੇ ਮੁਤਾਬਿਕ, ਜਦੋਂ ਕਦੇ ਲੋੜ ਪੈਂਦੀ, ਖਾਸ ਤੌਰ ਤੇ ਸੈਕੰਡ ਲਾਈਨ ਆਫ ਡਿਫੈਂਸ ਹੋਵੇ ਜਾਂ ਦੂਜੇ ਹੋਰ ਏਰੀਏ 'ਚ। ਤੇ ਇਸ ਤੋਂ ਇਲਾਵਾ ਸਾਡੀ ਆਪਣੀ ਫੋਰਸ ਵੀ ਬਿਹਤਰ ਤਾਦਾਦ 'ਚ ਹੈਗੀ ਤੇ ਜਿੰਨੀ ਵੀ ਰਿਕੁਆਇਰਮੈਂਟ ਹੈਗੀ, ਉਹਦੇ ਮੁਤਾਬਿਕ ਸਾਡੇ ਕੋਲ ਫੋਰਸ ਹੈਗੀ।
ਸਰ, ਥਾਣੇ ਦੀ ਸੁਰੱਖਿਆ ਨੂੰ ਲੈ ਕੇ ਕਈ ਜਗ੍ਹਾ ਰਸਤੇ ਬੰਦ ਕੀਤੇ ਜਾਂਦੇ ਨੇ, ਕਿਆ ਸਫੀਸ਼ੀਐਂਟ ਹੈ ਜੀ?
ਨਹੀਂ, ਦੇਖੋ, ਇਕੱਲੇ ਰਾਸਤੇ ਬੰਦ ਕੀਤੇ ਜਾਣੇ ਹੀ ਨਹੀਂ ਇੰਪੋਰਟੈਂਟ ਹੈਗੇ। ਉਹਦੇ ਵਿੱਚੋਂ ਆਪਾਂ ਜਿਹੜੇ ਥਾਣੇ ਦੀ ਸੁਰੱਖਿਆ ਦੇ ਹੋਰ ਵੀ ਪ੍ਰਬੰਧ ਕੀਤੇ ਹੋਏ ਨੇ। ਤੁਸੀਂ ਵਿਜ਼ਿਟ ਕਰੋਗੇ ਤੇ ਤੁਸੀਂ ਦੇਖੋਗੇ ਕਿ ਜਿਹੜੀ ਜਾਲੀਆਂ ਲਗਾ ਕਰਕੇ ਪ੍ਰੋਟੈਕਟ ਕੀਤੀ ਜਾਂਦੀ ਹੈਗੀ। ਸਾਡੇ ਕੋਲ ਜਿਹੜੀ ਰੈਪਿਡ ਐਕਸ਼ਨ ਲਈ ਜਿਹੜੀ ਹੈਗੀ ਕੁਇਕ ਰਿਐਕਸ਼ਨ ਟੀਮ ਆ, ਉਹ ਡਿਪਲੋਏ ਕੀਤੀਆਂ ਜਾਂਦੀਆਂ ਨੇ ਤਾਂ ਕਿ ਥਾਣਿਆਂ ਦੀ ਵੀ ਸੁਰੱਖਿਆ ਰਵੇ ਤੇ ਨਾਲ ਹੀ ਆਪਾਂ ਆਮ ਨਾਗਰਿਕ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਈਏ।
ਪਿੱਛੇ ਜੇ
ਨਹੀਂ, ਦੇਖੋ, ਜਿੱਥੇ ਇਨਸਿਕਿਉਰ ਹੋਵੇ, ਜਿੱਥੇ ਸਫੀਸ਼ੀਐਂਟ ਨੰਬਰ ਨਾ ਹੋਵੇ, ਉੱਥੇ ਮੁਲਾਜ਼ਮਾਂ ਦੀ ਸੁਰੱਖਿਆ ਨੂੰ ਖਤਰੇ 'ਚ ਪਾਣਾ ਕੋਈ ਦਾਨਿਸ਼ਮੰਦੀ ਨਹੀਂ ਹੈਗੀ। ਇੱਕ ਵਾਰੀ ਰੀਗਰੁਪਿੰਗ ਕਰਨ ਦੀ ਲੋੜ ਰਹਿੰਦੀ ਹੈਗੀ ਤੇ ਇਸ ਤਿਆਰੀ ਦੇ ਸਿਲਸਿਲੇ 'ਚ ਜਿਹੜੀ ਥ੍ਰੈਟ ਸੀਗੀ, ਇਹਦੇ ਮੁਤਾਬਿਕ ਹਰ ਇੱਕ ਥਾਣੇ ਦੀ ਬਿਹਤਰ ਸੁਰੱਖਿਆ ਜਿਹੜੀ ਹੈਗੀ, ਉਹਨੂੰ ਯਕੀਨੀ ਬਣਾਉਣ ਲਈ ਹਰ ਇੱਕ ਮੁਮਕਿਨ ਪ੍ਰਯਾਸ ਕੀਤੇ ਗਏ ਨੇ।
ਪੁਲਿਸ ਮੁਲਾਜ਼ਮਾਂ ਦਾ ਮਨੋ
ਨਹੀਂ, ਪਹਿਲੀ ਗੱਲ ਤੇ ਹੈਗੀ ਕਿ ਪੁਲਿਸ ਦਾ ਕੋਈ ਮਨੋਬਲ ਨਹੀਂ ਗਿਰਿਆ ਹੋਇਆ, ਪੁਲਿਸ ਦਾ ਮਨੋਬਲ ਬਹੁਤ ਉੱਚਾ ਹੈਗਾ। ਸਾਡੇ ਆਪਣੀ ਜਿਹੜੀ ਲੀਡਰਸ਼ਿਪ ਹੈਗੀ, ਖਾਸ ਤੌਰ ਤੇ ਡੀਜੀਪੀ ਸਾਹਿਬ, ਸਾਡੇ ਜਿਹੜੇ ਨੇ ਉਹ ਜਿਸ ਤਰੀਕੇ ਨਾਲ ਨਿਗਰਾਨੀ ਕਰ ਰਹੇ ਨੇ, ਈਵਨ ਜਿਸ ਤਰੀਕੇ ਨਾਲ ਸਰਕਾਰ ਨੇ ਕਾਬਿਲ ਅਫਸਰ ਲਗਾਏ ਹੋਏ ਨੇ, ਪੰਜਾਬ ਪੁਲਿਸ ਦਾ ਮੋਰਾਲ ਹਮੇਸ਼ਾ ਤੋਂ ਉੱਚਾ ਸੀਗਾ ਤੇ ਰਹੂਗਾ। ਇਹ ਛੋਟੀ ਮੋਟੀ ਘਟਨਾਵਾਂ ਜਿਹੜੀਆਂ ਹੈਗੀਆਂ, ਕਿਸੇ ਵੀ ਤਰੀਕੇ ਨਾਲ ਪੰਜਾਬ ਪੁਲਿਸ ਦੇ ਹੌਸਲੇ ਨੂੰ ਅਫੈਕਟ ਨਹੀਂ ਕਰ ਸਕਦੀਆਂ ਨੇ। ਇਹ ਗੱਲਾਂ ਚੱਲਦੀਆਂ ਰਹਿੰਦੀਆਂ, ਕਿਸੇ ਵੇਲੇ ਮਾੜੀ ਮੋਟੀ ਸ਼ਰਾਰਤ ਉਹਨਾਂ ਦੀ ਕਾਮਯਾਬ ਹੋ ਜਾਂਦੀ ਹੈ, ਪਰ ਪੰਜਾਬ ਪੁਲਿਸ ਇਕਵਿਪਡ ਹੈ। ਉਹਦੇ ਕੋਲ ਜੋ ਸ਼ਹਾਦਤਾਂ, ਜੋ ਇਨਫੋਰਮੇਸ਼ਨ ਹੈਗੀਆਂ, ਉਹ ਕਿਸੇ ਹੋਰ ਕੋਲ ਨਹੀਂ ਹੈਗੀ। ਇਸ ਵੇਲੇ ਸਾਡਾ ਆਪਣਾ ਜਿਹੜਾ ਖਾਸ ਤੌਰ ਤੇ ਖੁਫੀਆ ਤੰਤਰ ਜਿਹੜਾ ਹੈਗਾ, ਉਹ ਬਹੁਤ ਮਜ਼ਬੂਤ ਤਰੀਕੇ ਨਾਲ ਕੰਮ ਕਰ ਰਿਹਾ ਹੈਗਾ। ਤੁਸੀਂ ਦੇਖੋ, ਜਿੰਨੀ ਵੀ ਵਾਰਦਾਤਾਂ ਹੋਈਆਂ, ਸਾਰੀਆਂ ਟਰੇਸ ਹੋਈਆਂ, ਹਰ ਇੱਕ 'ਚ ਬੰਦੇ ਫੜੇ ਗਏ ਤੇ ਆਪਾਂ ਇਸ ਹੱਦ ਤੱਕ ਉਹਨਾਂ ਦੇ ਵਿੱਚ ਹੈਗੇ ਕਿ ਮਤਲਬ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਇਸ ਕਰਕੇ ਮੈਂ ਇਸ ਗੱਲ ਨੂੰ ਬਿਲਕੁਲ ਨਹੀਂ ਮੰਨਾਂਗਾ ਕਿ ਪੰਜਾਬ ਪੁਲਿਸ ਦਾ ਮੋਰਲ ਜੋ ਹੈਗਾ ਬਹੁਤ ਹਾਈ ਹੈਗਾ, ਵਧੀਆ ਹੈਗਾ ਕਿ ਆਪਾਂ ਇੱਕ ਬਿਹਤਰ ਲੀਡਰਸ਼ਿਪ ਦੇ ਅਧੀਨ ਬਿਹਤਰੀਨ ਸੁਰੱਖਿਆ ਇਨਸ਼ੋਰ ਕਰ ਰਹੇ। ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ ਹੈਗਾ ਬਹੁਤ ਜ਼ਿਆਦਾ ਪੁਲਿਸ ਸਟੇਸ਼ਨ ਦੀ ਬਿਲਡਿੰਗਾਂ ਲਈ, ਉਹ ਗੱਡੀਆਂ ਲਈ, ਖਾਸ ਤੌਰ ਤੇ ਸੜਕ ਸੁਰੱਖਿਆ ਪ੍ਰੋਵਾਈਡ ਕਰਨ ਲਈ ਅਨਪ੍ਰੈਸੀਡੈਂਟਡ ਵਿੱਚ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਫੰਡ ਦਿੱਤਾ ਗਿਆ ਹੋਇਆ ਹੈਗਾ ਪੁਲਿਸ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਲਈ। ਇਹਦੇ ਇਲਾਵਾ ਸਾਡੇ ਡੀਜੀਪੀ ਸਾਹਿਬ ਦੀ ਅਗਵਾਈ ਹੇਠ, ਉਹਨਾਂ ਦੀ ਲੀਡਰਸ਼ਿਪ ਹੇਠ ਜਿੰਨੇ ਵੀ ਟੈਕਨੋਲੋਜੀਕਲ ਐਡਵਾਂਸਮੈਂਟ ਹੋਏ ਨੇ, ਉਹਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਲਗਾਤਾਰ ਗੱਡੀਆਂ ਦੀ ਨਿਗਰਾਨੀ ਥਰੂ ਕੈਮਰਾ ਕੀਤੀ ਜਾ ਰਹੀ ਹੈਗੀ। ਜਿਹੜੇ ਕ੍ਰਿਮੀਨਲ ਹੈਗੇ, ਉਹਨਾਂ ਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ ਹੈਗਾ। ਪੁਲਿਸ ਮੁਲਾਜ਼ਮਾਂ ਦੇ ਮੋਬਾਈਲ 'ਚ ਉਹਨਾਂ ਦੇ ਐਪ ਹੈਗੇ ਨੇ, ਜਿਹਦੇ ਵਿੱਚ ਸਾਰਾ ਡਾਟਾ ਮੌਜੂਦ ਰਹਿੰਦਾ ਹੈਗਾ। ਈਵਨ ਗੱਡੀਆਂ ਦੀ ਚੈਕਿੰਗ ਕਰਨ ਲਈ ਐਪ ਸਾਡੇ ਕੋਲ ਹੈਗੇ, ਜਿਹਦੇ ਤੋਂ ਸਾਨੂੰ ਪਤਾ ਲੱਗ ਜਾਂਦਾ ਹੈਗਾ ਕਿ ਕਿਹੜੀ ਗੱਡੀ ਇਹ ਇਲੀਗਲ ਨੰਬਰ ਨਾਲ ਕੈਰੀ ਕਰ ਰਹੀ ਹੈਗੀ। ਇਸ ਕਰਕੇ ਸਾਡੇ ਕੋਲ ਬਹੁਤ ਸਾਰੀ ਟੈਕਨੋਲੋਜੀਕਲ ਐਡਵਾਂਸਮੈਂਟ ਹੋਏ ਹੋਏ ਨੇ ਤੇ ਇਸ ਵੇਲੇ ਬਹੁਤ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.